ਹਾਂਜੀ, ਕੀ ਹਾਲ ਆ ਮਿੱਤਰੋ? ਮਿੱਤਰੋ, ਇਹ ਸਾਡਾ ਫਸਟ ਬਲੌਗ ਆ। ਅੱਜ ਅਸੀਂ ਆਏ ਆ ਪਟਿਆਲੇ, ਖਾਸਮ ਖਾਸ ਸ਼ਹਿਰ ਪਟਿਆਲਾ। ਤੇ ਇਹ ਸ਼ਹਿਰ ਦੇ ਵਿੱਚ ਦੱਸੋ ਕਿਹੜਾ ਸਿੰਗਰ ਰਹਿੰਦਾ ਹੋਊਗਾ? ਅੱਜ ਆਪਾਂ ਉਸੇ ਸਿੰਗਰ ਦਾ ਬਲੌਗ ਕਰਨ ਚੱਲੇ ਆ ਮਿੱਤਰੋ। ਨਹੀਂ ਸਮਝੇ? ਚਲੋ ਤੁਹਾਨੂੰ ਦੱਸੇ ਦਿੰਨੇ ਆ, ਕਾਹਨੂੰ ਇੰਨਾ ਸਸਪੈਂਸ ਰੱਖਣਾ ਹਨਾ, ਅੱਗੇ ਵੀ ਤੁਹਾਨੂੰ ਪਤਾ ਹੀ ਚੱਲ ਜੂ। ਤੇ ਅੱਜ ਅਸੀਂ ਆਏ ਆ ਬਾਈ ਕਰਨ ਪਰਮੀਸ਼ ਬਾਈ ਦੇ ਘਰ ਦਾ ਬਲੌਗ। ਵੈਸੇ ਬਾਈ ਇਹ ਸਾਡਾ ਫਸਟ ਬਲੌਗ ਆ, ਅਗ- ਅਗਲਾ ਬਲੌਗ ਵੀ ਆਊ ਸਾਡਾ, ਉਹ ਵੀ ਸਾਸੀ ਸ਼ੂਟ ਕਰਿਆ ਪਿਆ ਬਾਈ, ਉਹ ਆਪਣਾ ਅਰਜਨ ਢਿੱਲੋਂ ਵੀਰ ਦੇ ਘਰ ਦਾ। ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ ਤੇ ਜੇ ਵੀਡੀਓ ਇਹ ਵਧੀਆ ਲੱਗੀ, ਸਾਡੀ ਕੋਸ਼ਿਸ਼ ਆ ਅਸੀਂ ਵਧੀਆ ਬਣਾਵਾਂਗੇ ਵੀਰੇ, ਪਰ ਫਿਰ ਵੀ ਚਲੋ ਥੋੜ੍ਹਾ ਬਹੁਤਾ ਨਵਾਂ ਕੰਮ ਕਰਨ ਲੱਗਿਆ ਗਲਤੀਆਂ ਹੋ ਜਾਂਦੀਆਂ ਨੇ ਸਭ ਕੋਲੋਂ ਹਨਾ, ਹੌਲੀ ਹੌਲੀ ਉਹ ਸਫਾਈ ਆਊਗੀ। ਤੇ ਅਸੀਂ ਹੁਣ ਜਾਣ ਲੱਗੇ ਹਾਂ ਬਾਈ ਇੱਧਰ ਬਾਈ ਦੀ ਸੁਸਾਇਟੀ ਆ ਅੱਗੇ। ਅਸੀਂ ਕੋਸ਼ਿਸ਼ ਕਰਾਂਗੇ ਬਾਈ ਵੀ ਆਪਣੇ ਵੱਲੋਂ ਜਿੰਨੀ ਜਾਣਕਾਰੀ ਹੋ ਸਕੀ ਵੱਧ ਤੋਂ ਵੱਧ ਦਈਏ, ਪਰ ਫਿਰ ਵੀ ਤੁਹਾਨੂੰ ਪਤਾ ਹਰੇਕ ਸਿੰਗਰ ਦੀ ਆਪਣੀ ਆਪਣੀ ਪ੍ਰਾਈਵੇਸੀ ਹੁੰਦੀ ਆ। ਕੋਸ਼ਿਸ਼ ਆ ਵੀ ਆਪਣੇ ਵੱਲੋਂ ਤਾਂ ਪੂਰੀ ਜਾਣਕਾਰੀ ਦੇਵਾਂਗੇ, ਪਰ ਫਿਰ ਵੀ ਤੁਹਾਨੂੰ ਮੈਂ ਦੱਸਿਆ ਜਿਵੇਂ ਪ੍ਰਾਈਵੇਸੀ ਹੁੰਦੀ ਆ, ਅਸੀਂ ਆਪਣੇ ਵੱਲੋਂ ਫਿਰ ਵੀ ਦੇਖ ਕੇ ਉਸ ਹਿਸਾਬ ਨਾਲ ਕਰਾਂਗੇ ਜਿੰਨੇ ਕੁ ਵੀਡੀਓ ਦੇ ਵਿੱਚ ਦਿਖਾਉਣ ਦੇ ਲਾਇਕ ਹੋਇਆ ਹੈ ਨਾ, ਸਾਰਾ ਕੁਝ ਕਵਰ ਕਰਾਂਗੇ ਬਾਈ। ਤੇ ਆਜੋ ਚਲੋ ਦੇਖਦੇ ਹਾਂ ਕੀ ਮਾਹੌਲ ਚੱਲ ਬਣਦਾ, ਬਾਈ ਦੇ ਘਰ ਵੱਲ ਨੂੰ ਜਾਂਦੇ ਹਾਂ ਤੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਕੀ ਸਮਾਚਾਰ ਆ, ਕੀ ਮਾਹੌਲ ਆ। ਆਜੋ ਮਿੱਤਰੋ। ਹਾਂਜੀ ਮਿੱਤਰੋ, ਅਸੀਂ ਪਹੁੰਚ ਗਏ ਹਾਂ ਬਾਈ ਦੇ ਘਰ। ਹੌਲੀ ਕਰੀ ਵੀਰ, ਇਹ ਆ ਬਾਈ ਦਾ ਘਰ ਮਿੱਤਰੋ। ਆਹ ਤੁਹਾਨੂੰ ਮੈਂ ਦਿਖਾ ਦਾਂ ਜ਼ੂਮ ਕਰਕੇ, ਆਹ ਪਰਮੀਸ਼ ਬਾਈ ਦਾ ਘਰ ਆ ਤੇ ਆਹ ਸਾਰਾ। ਤੇ ਤੁਹਾਨੂੰ ਅਸੀਂ ਇੱਧਰ ਲੈ ਕੇ ਜਾਂਦੇ ਆ। ਇਹ ਬਾਈ ਦਾ ਫਰੰਟ ਗੇਟ ਆ, ਇੱਧਰ ਬੈਕ ਸਾਈਡ ਗੇਟ ਆ ਬਾਈ। ਤੇ ਆਹ ਦੇਖੋ, ਹੌਲੀ ਕਰੀ ਵੀਰ, ਆਹ ਬਾਈ ਦਾ ਘਰ ਆ ਬਾਈ ਸਾਰਾ। ਤੇ ਆਹ ਦੇਖੋ ਮਿੱਤਰੋ, ਆਹ ਗੱਡੀ ਖੜੀ ਆ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਦਿੰਦਾ, ਆਡੀ ਕਿਊ ਥ੍ਰੀ। ਤੇ ਰੋਕੀ ਭਰਾ ਮੇਰਿਆ। ਆਹ ਬਾਈ ਤੁਹਾਨੂੰ ਦਿਖਾਉਂਦੇ ਆ ਬਾਹਰੋਂ। ਲਓ ਵੀ ਮਿੱਤਰੋ, ਇਹ ਆ ਆਪਣੇ ਪਰਮੀਸ਼ ਬਾਈ ਦਾ ਘਰ, ਤੁਹਾਨੂੰ ਦਿਖਾ ਦਈਏ ਬਾਈ ਸਾਰਾ। ਕੈਮਰੇ ਲੱਗੇ ਹੋਏ ਨੇ। ਆਹ ਬਾਈ ਦਾ ਘਰ, ਘਰ ਬਾਈ ਦਾ ਸੋਹਣਾ। ਆਜੋ ਅਸੀਂ ਮਿੱਤਰੋ ਦੇਖਦੇ ਹਾਂ ਅੱਗੇ, ਮਿਲਦੇ ਆ ਬਾਈ ਨੂੰ।
ਹਾਂਜੀ ਵੀਰੇ, ਅਸੀਂ ਮਿਲਿਆ ਏ ਬਾਈ ਪਰਮੀਸ਼ ਨੂੰ, ਬਹੁਤ ਵਧੀਆ ਨੇਚਰ ਲੱਗਿਆ ਬਾਈ ਦਾ। ਬਾਈ ਨਾਲ ਗੱਲਬਾਤ ਕਰਕੇ ਵੀ ਬਹੁਤ ਵਧੀਆ ਲੱਗਿਆ। ਤੇ ਬਾਈ ਨੇ ਗੱਲਬਾਤ ਕਰੀ, ਬਾਈ ਪੰਜ ਸੱਤ ਮਿੰਟ ਬਾਹਰ ਖੜੇ ਆ। ਤੇ ਬਾਈ ਆਪਾਂ ਜ਼ਿਆਦਾ ਯਾਰ ਸ਼ਾਰਟ ਨਹੀਂ ਲੱਤੇ ਹਨਾ, ਬਾਈ ਦੀ ਤੁਹਾਨੂੰ ਪਤਾ ਥੋੜੀ ਜਿਹੀ ਯਾਰ ਪ੍ਰਾਈਵੇਸੀ ਹੁੰਦੀ ਆ ਅਗਲਾ ਹਨਾ, ਉਹਦੇ ਕਰਕੇ ਆਪਾਂ ਬਾਈ ਜ਼ਿਆਦਾ ਸ਼ਾਰਟ ਨਹੀਂ ਲੱਤੇ ਹੈਗੇ। ਤੁਹਾਨੂੰ ਵੈਸੇ ਨਾਲ ਮੈਂ ਆਪਣੀ ਫੋਟੋ ਐਡ ਕਰ ਦੂੰਗਾ ਜਿਹੜੀ ਆਪਾਂ ਵੀਰੇ ਖਿੱਚੀ ਆ ਉੱਥੇ, ਬੇਫਿਕਰ ਰਹੋ, ਫੋਟੋ ਮੈਂ ਐਡ ਕਰ ਦੂੰਗਾ, ਤੁਸੀਂ ਦੇਖ ਲਿਓ। ਤੇ ਵਧੀਆ ਨੇਚਰ ਲੱਗਿਆ ਬਾਈ ਦਾ, ਵਧੀਆ ਗੱਲਬਾਤ ਸੀ। ਬਾਕੀ ਬਾਈ ਬਾਈ ਹੋ ਸਕਿਆ ਯਾਰ ਜੇ ਮਾੜਾ ਜਿਹਾ ਮਾੜਾ ਮੋਟਾ ਬਲੌਗ ਵਧੀਆ ਲੱਗਿਆ, ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅੱਗੇ ਮੈਂ ਤੁਹਾਨੂੰ ਦੱਸਿਆ ਆਪਣਾ ਅਰਜਨ ਢਿੱਲੋਂ ਵੀਰ ਦੇ ਘਰ ਦੀ ਵੀ ਵੀਡੀਓ ਆਉਂਦਾ ਵੇ ਆ, ਤੇ ਜਲਦੀ ਉਹ ਤੁਹਾਨੂੰ ਪੇਸ਼ ਕਰਾਂਗੇ ਵੀਡੀਓ। ਬਾਈ ਹੁਣ ਅਸੀਂ ਅੱਗੇ ਵੀ ਬਣਾਇਆ ਕਰਾਂਗੇ, ਪਰ ਜੇ ਸਾਨੂੰ ਸਪੋਰਟ ਮਿਲੂਗੀ ਤਾਂ। ਤੇ ਕੋਸ਼ਿਸ਼ ਆ ਬਾਈ ਆਪਣੇ ਵੱਲੋਂ ਵਧੀਆ ਹੀ ਕਰਾਂਗੇ। ਬਾਕੀ ਬਾਈ ਵੀਡੀਓ ਦੇਖਣ ਵਾਸਤੇ thank you very much, ਮਿਲਦੇ ਆ ਨੈਕਸਟ ਬਲੌਗ ਦੇ ਵਿੱਚ।